ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਸ਼ੁਰੂ ਕਰਦੇ ਹਾਂ ਵਾਹਿਗੁਰੂ ਜੀ ਆਪਾਂ ਆਪਣੀ ਵੀਡੀਓ ਅੱਜ। ਤਾਂ ਅੱਜ ਦਾ ਟੌਪਿਕ ਹੈ ਜਿਹੜਾ ਵਾਹਿਗੁਰੂ ਜੀ ਤੁਹਾਡੇ ਅੱਗੇ ਲੈ ਕੇ ਆਏ ਆ ਕਿ ਆਪਾਂ ਨੂੰ ਜਿਹੜੀ ਪਾਠ ਪੂਜਾ ਜੋ ਆਪਾਂ ਸਿਮਰਨ ਕਰਦੇ ਹਾਂ, ਪਾਠ ਪੜ੍ਹਦੇ ਹਾਂ, ਉਹ ਆਪਾਂ ਨੂੰ ਬੋਲ ਕੇ ਕਰਨਾ ਚਾਹੀਦਾ ਕਿ ਮਨ ਵਿੱਚ ਕਰਨਾ ਚਾਹੀਦਾ। ਬੋਲ ਕੇ ਜੇਕਰ ਆਪਾਂ ਕਰੀਏ ਤਾਂ ਇਸ ਦਾ ਕਿੰਨਾ ਫਲ ਮਿਲਦਾ ਤੇ ਮਨ 'ਚ ਕਰੀਏ ਤਾਂ ਇਹਦਾ ਫਲ ਕਿੰਨਾ ਮਿਲਦਾ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਵਾਹਿਗੁਰੂ ਜੀ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤਾਂ ਵਾਹਿਗੁਰੂ ਜੀ ਗੱਲ ਆਪਾਂ ਕਰਨੀ ਸੀਗੀ ਕਿ ਪਾਠ ਜਿਹੜਾ ਆਪਾਂ ਨੂੰ ਬੋਲ ਕੇ ਕਰਨਾ ਚਾਹੀਦਾ ਹੈ। ਤਾਂ ਵਾਹਿਗੁਰੂ ਜੀ ਸ਼ੁਰੂਆਤ ਦੇ ਵਿੱਚ ਪਾਠ ਆਪਾਂ ਨੂੰ ਬੋਲ ਕੇ ਹੀ ਕਰਨਾ ਚਾਹੀਦਾ ਗਾ। ਬਾਕੀ ਆਪਣਾ ਆਪਣਾ ਮਨ ਹੈ, ਆਪਣਾ ਆਪਣਾ ਆਨੰਦ ਹੈ, ਹੈ ਨਾ। ਤੇ ਸ਼ੁਰੂਆਤੀ ਵਿੱਚ ਵਾਹਿਗੁਰੂ ਜੀ ਆਪਾਂ ਨੂੰ ਨਾ ਬੋਲ ਕੇ ਹੀ ਪਾਠ ਕਰਨਾ ਚਾਹੀਦਾ। ਇੰਨਾ ਕੁ ਬੋਲਣਾ ਚਾਹੀਦਾ ਤਾਂ ਜੋ ਆਪਣੇ ਕੰਨ ਸੁਣਨ, ਵੀ ਕੰਨਾਂ ਨੂੰ ਸਮਝ ਪਵੇ ਇਸ ਚੀਜ਼ ਦੀ, ਕਿਉਂਕਿ ਕੰਨਾਂ ਨਾਲ ਵਾਹਿਗੁਰੂ ਜੀ ਆਪਾਂ ਸੁਣਾਂਗੇ, ਆਪਾਂ ਨੂੰ ਫੇਰ ਹੀ ਸਮਝ ਆਉਂਦੀ ਹੈ। ਤੇ ਜਿਵੇਂ ਹੀ ਆਪਾਂ ਪਾਠ ਸ਼ੁਰੂ ਕਰਦੇ ਹਾਂ, ਨਿਤਨੇਮ ਸ਼ੁਰੂ ਕਰਦੇ ਹਾਂ ਵਾਹਿਗੁਰੂ ਜੀ, ਉਵੇਂ ਜਿਵੇਂ ਜਿਵੇਂ ਆਪਾਂ ਪਾਠ ਕਰਦੇ ਜਾਂਦੇ ਹਾਂ, ਉਵੇਂ ਉਵੇਂ ਆਪਾਂ ਅੱਗੇ ਆਪਾਂ ਨੂੰ ਵਾਹਿਗੁਰੂ ਜੀ ਗੁਰਬਾਣੀ ਦੇ ਅਰਥ ਸਮਝਣੇ ਚਾਹੀਦੇ ਆ, ਗੁਰਬਾਣੀ ਨੂੰ ਵਿਚਾਰਨਾ ਚਾਹੀਦਾ ਗਾ। ਤੇ ਜਿਵੇਂ ਜਿਵੇਂ ਵਾਹਿਗੁਰੂ ਜੀ ਆਪਾਂ ਗੁਰਬਾਣੀ ਨੂੰ ਵਿਚਾਰਦੇ ਜਾਂਦੇ ਹਾਂ, ਆਪਾਂ ਨੂੰ ਗੁਰਬਾਣੀ ਕੰਠ ਵੀ ਹੁੰਦੀ ਜਾਂਦੀ ਹੈ ਤੇ ਆਪਾਂ ਨੂੰ ਗੁਰਬਾਣੀ ਦਾ ਜਿਹੜਾ ਮਕਸਦ ਸਮਝ ਆਉਂਦਾ ਜਾਂਦਾ ਹੈਗਾ। ਤੇ ਵਾਹਿਗੁਰੂ ਜੀ ਉਸ ਤਰ੍ਹਾਂ ਆਪਾਂ ਨੂੰ ਗੁਰਬਾਣੀ ਜਿਹੜੀ ਪੜ੍ਹ ਕੇ ਵਿਚਾਰਨੀ ਚਾਹੀਦੀ ਹੈ। ਤੇ ਇਸ ਕਰਕੇ ਵਾਹਿਗੁਰੂ ਜੀ ਸ਼ੁਰੂ ਦੇ ਟਾਈਮ ਦੇ ਵਿੱਚ ਆਪਾਂ ਜਿਹੜਾ ਪਾਠ ਹੈ ਉਹ ਬੋਲ ਕੇ ਕਰ ਸਕਦੇ ਹਾਂ। ਤੇ ਓਨੇ ਤੱਕ ਵਾਹਿਗੁਰੂ ਜੀ ਆਪਾਂ ਨੂੰ ਬੋਲ ਕੇ ਉਹ ਪਾਠ ਕਰਨਾ ਚਾਹੀਦਾ ਜਿੰਨੇ ਤੱਕ ਆਪਣੇ ਮਨ ਦੇ ਵਿੱਚ ਨਹੀਂ ਵਿਚਰ ਜਾਂਦਾ ਗਾ, ਆਪਾਂ ਨੂੰ ਸਮਝ ਨਹੀਂ ਪੈ ਜਾਂਦੀ ਪੂਰੀ ਤਰ੍ਹਾਂ। ਜਦੋਂ ਵਾਹਿਗੁਰੂ ਜੀ ਕਾਫੀ ਟਾਈਮ ਆਪਾਂ ਨੂੰ ਹੋ ਜਾਂਦਾ ਨਿਤਨੇਮ ਕਰਦਿਆਂ, ਤਾਂ ਆਪਾਂ ਨੂੰ ਹੌਲੀ ਹੌਲੀ ਬਾਣੀ ਕੰਠ ਹੋ ਜਾਂਦੀ ਹੈ ਤੇ ਜਿਹੜਾ ਪਾਠ ਹੈ ਉਹ ਆਪਣੇ ਮਨ ਦੇ ਵਿੱਚ ਹੀ ਵਿਚਰ ਜਾਂਦਾ, ਆਪਣੇ ਮਨ ਦੇ ਵਿੱਚ ਉਹ ਵਿਸਰ ਜਾਂਦਾ। ਤੇ ਫਿਰ ਉਦੋਂ ਤੱਕ ਆਪਾਂ ਨੂੰ ਬੋਲ ਕੇ ਪਾਠ ਕਰਨਾ ਚਾਹੀਦਾ ਹੈਗਾ ਜਦੋਂ ਤੱਕ ਆਪਣੇ ਮਨ ਦੇ ਵਿੱਚੋਂ ਆਪਣੇ ਆਪ ਨਹੀਂ ਆਵਾਜ਼ ਆਉਂਦੀ। ਤੇ ਜਿਵੇਂ ਜਿਵੇਂ ਵਾਹਿਗੁਰੂ ਜੀ ਆਪਾਂ ਗੁਰਬਾਣੀ ਪੜ੍ਹਦੇ ਹਾਂ, ਉਵੇਂ ਉਵੇਂ ਵਾਹਿਗੁਰੂ ਜੀ ਆਪਣਾ ਜਿਹੜਾ ਉਹ ਬਾਣੀ ਕੰਠ ਹੁੰਦੀ ਜਾਂਦੀ ਹੈ, ਯਾਦ ਹੁੰਦੀ ਜਾਂਦੀ ਹੈ ਤੇ ਆਪਣੇ ਮਨ ਦੇ ਵਿੱਚ ਵਿਚਰਦੀ ਜਾਂਦੀ ਹੈ, ਠੀਕ ਹੈ। ਤੇ ਮਨ ਦੇ ਵਿੱਚ ਆਪਣੇ ਵਸ ਜਾਣ ਕਰਕੇ ਵਾਹਿਗੁਰੂ ਜੀ, ਫਿਰ ਜਦੋਂ ਆਪਣੇ ਇੰਨਾ ਕੁ ਆਪਾਂ ਬਾਣੀ ਦੇ ਵਿੱਚ ਵਿਚਲੀਨ ਹੋ ਜਾਂਦੇ ਹਾਂ ਕਿ ਆਪਣੇ ਮਨ ਦੇ ਵਿੱਚੋਂ ਆਪਣੇ ਆਪ ਤੁਕਾਂ ਨਿਕਲਦੀਆਂ ਨੇ, ਆਪਣੇ ਆਪ ਬਾਣੀ ਜਿਹੜੀ ਨਿਕਲਦੀ ਆ। ਜਦੋਂ ਤੱਕ ਵਾਹਿਗੁਰੂ ਜੀ ਤੁਹਾਡੀ ਇਹ ਅਵਸਥਾ ਨਹੀਂ ਬਣਦੀ ਕਿ ਤੁਸੀਂ ਆਪਣੇ ਆਪ ਤੁਹਾਡੇ ਵਿੱਚੋਂ ਬਾਣੀ ਨਿਕਲੇ, ਪੂਰਾ ਤੁਹਾਨੂੰ ਆਨੰਦ ਆਵੇ, ਪੂਰਾ ਤੁਹਾਡਾ ਧਿਆਨ ਲੱਗੇ, ਉਦੋਂ ਤੱਕ ਵਾਹਿਗੁਰੂ ਜੀ ਆਪਾਂ ਨੂੰ ਬੋਲ ਕੇ ਹੀ ਪਾਠ ਕਰ ਲੈਣਾ ਚਾਹੀਦਾ ਹੈਗਾ। ਇਵਨ ਕਿ ਗੁਰਬਾਣੀ ਜੇ ਪੜ੍ਹ ਕੇ ਕੀਰਤਨ ਵਾਂਗੂ, ਜਿਵੇਂ ਆਪਾਂ ਕੀਰਤਨ ਕਰਦੇ ਹਾਂ, ਤਾਂ ਗੁਰਬਾਣੀ ਉਸ ਤਰ੍ਹਾਂ ਜਿਵੇਂ ਬੋਲ ਕੇ ਗਾ ਕੇ ਵੀ, ਉਸ ਤਰ੍ਹਾਂ ਵੀ ਵਾਹਿਗੁਰੂ ਜੀ ਬਹੁਤ ਆਨੰਦ ਆਉਂਦਾ ਹੈਗਾ। ਪਰ ਕਹਿੰਦੇ ਨਾ, ਕਹਿੰਦੇ ਬੋਲ ਕੇ ਬਾਣੀ ਪੜ੍ਹਨੀ ਤੇ ਉਹਦਾ ਕਹਿੰਦੇ 100 ਗੁਣਾ ਫਲ ਮਿਲਦਾ, ਤੇ ਜਿਹੜੀ ਮਨ ਦੀ ਅਵਸਥਾ ਨਾਲ ਬਾਣੀ ਪੜ੍ਹਨੀ, ਮਨ ਪਰ ਵਾਹਿਗੁਰੂ ਜੀ ਪੂਰਾ ਲੱਗਿਆ ਹੋਵੇ, ਇਹ ਨਹੀਂ ਆਪਾਂ ਪੜ੍ਹ ਰਹੇ ਹਾਂ, ਅੱਖਾਂ ਪੜ੍ਹ ਰਹੇ ਹਾਂ ਤੇ ਪਰ ਮਨ ਆਪਣਾ ਕਿਤੇ ਹੋਰ ਫਿਰਦਾ। ਜਿੰਨੇ ਤੱਕ ਵਾਹਿਗੁਰੂ ਜੀ ਆਪਣੀ ਇਹ ਅਵਸਥਾ ਨਹੀਂ ਨਾ ਬਣਦੀ ਕਿ ਮਨ ਆਪਣਾ ਪੂਰਾ ਵਿੱਚ ਵਿੱਚ ਲੀਨ ਹੋਇਆ ਪਿਆ ਹੈਗਾ ਗੁਰਬਾਣੀ ਦੇ ਵਿੱਚ, ਆਪਾਂ ਇੰਨੇ ਕੁ ਆਨੰਦ ਆਪਾਂ ਨੂੰ ਆ ਰਿਹਾ ਕਿ ਜਿਵੇਂ ਕਹਿ ਦਿੰਦੇ ਨਾ, ਇੱਕ ਰੂਹੀ ਪਿਆਰ ਨਾਲ ਭਿੱਜਿਆ ਪਿਆ ਹੋਵੇ ਇਨਸਾਨ, ਹੈ ਨਾ, ਗੁਰੂ ਦੇ ਪਿਆਰ ਨਾਲ ਇੱਕ ਇੰਨਾ ਭਿੱਜਿਆ ਪਿਆ ਹੋਵੇ, ਬਾਣੀ ਦੇ ਪਿਆਰ ਨਾਲ ਇਨਸਾਨ ਇੰਨਾ ਭਿੱਜਿਆ ਪਿਆ ਹੋਵੇ ਤੇ ਉਹਦੇ ਵਿੱਚ ਹੀ ਲੀਨ ਹੋ ਜਾਵੇ। ਜਦੋਂ ਤੱਕ ਵਾਹਿਗੁਰੂ ਜੀ ਇਹ ਅਵਸਥਾ ਨਹੀਂ ਆਉਂਦੀ, ਉਦੋਂ ਤੱਕ ਆਪਾਂ ਨੂੰ ਮਨ ਦੇ ਵਿੱਚ ਬਾਣੀ ਨਹੀਂ ਪੜ੍ਹਨੀ ਚਾਹੀਦੀ ਗੀ। ਵੈਸੇ ਕਹਿੰਦੇ ਨੇ, ਸੰਤ ਮਹਾਤਮਾ ਕਹਿੰਦੇ ਕਿ ਜਿਹੜੀ ਆਪਾਂ ਬੋਲ ਕੇ ਬਾਣੀ ਪੜ੍ਹਦੇ, ਉਹਦਾ ਆਪਾਂ ਨੂੰ 100 ਗੁਣਾ ਫਲ ਮਿਲਦਾ, ਪਰ ਜਿਹੜੀ ਆਪਾਂ ਮਨ 'ਚ ਬਾਣੀ ਪੜ੍ਹਦੇ ਹਾਂ, ਉਹਦਾ ਆਪਾਂ ਨੂੰ 1000 ਗੁਣਾ ਫਲ ਮਿਲਦਾ ਹੈਗਾ। ਪਰ ਵਾਹਿਗੁਰੂ ਜੀ, ਜੇਕਰ ਤੁਸੀਂ ਬੋਲ ਕੇ ਬਾਣੀ ਪੜ੍ਹ ਰਹੇ ਹੋ ਤਾਂ ਤੁਸੀਂ ਇਹਦਾ ਕੋਈ ਵਹਿਮ ਭਰਮ ਨਹੀਂ ਕਰਨਾ ਗਾ। ਤੁਹਾਨੂੰ ਅਵਸਥਾ ਦੱਸਤੀ ਕਿ ਜਿੰਨੇ ਤੱਕ ਆਪਾਂ ਪ੍ਰਭੂ ਪਿਆਰ ਦੇ ਵਿੱਚ ਪੂਰੀ ਤਰ੍ਹਾਂ ਲੀਨ ਨਹੀਂ ਹੁੰਦੇ, ਓਨੇ ਤੱਕ ਆਪਾਂ ਨੂੰ ਬੋਲ ਕੇ ਹੀ ਬਾਣੀ ਪੜ੍ਹਨੀ ਚਾਹੀਦੀ ਹੈ, ਤਾਂ ਜੋ ਆਪਣਾ ਮਨ ਜਿੱਥੇ ਮਰਜ਼ੀ ਤੁਰਿਆ ਫਿਰੇ, ਆਪਾਂ ਬੋਲ ਕੇ ਪੜ੍ਹਾਂਗੇ ਤਾਂ ਉਹਦੇ ਕੁਛ ਸ਼ਬਦ ਆਪਾਂ ਨੂੰ ਸਾਰੇ ਸੁਣਦੇ ਆ, ਗੁਰਬਾਣੀ ਆਪਾਂ ਨੂੰ ਸਾਰੇ ਸੁਣਦੀ ਆ ਜਦੋਂ ਆਪਾਂ ਬੋਲ ਕੇ ਪੜ੍ਹਦੇ ਹਾਂ, ਪਰ ਮਨ ਆਪਣਾ ਜਾਂ ਦਿਮਾਗ ਆਪਣਾ ਹੋਰ ਪਾਸੇ ਕਿਤੇ ਫਿਰਿਆ ਫਿਰਦਾ ਹੈਗਾ ਤੇ ਆਪਾਂ ਨੂੰ ਜਿਹੜੇ ਤੁਕਾਂ ਨੇ ਜਾਂ ਜੋ ਉਹਦੇ ਅਰਥ ਹੈ, ਉਹ ਆਪਾਂ ਨੂੰ ਇੰਨੇ ਨਹੀਂ ਸਮਝ ਆਉਂਦੇ ਗੇ। ਪਰ ਆਪਾਂ ਜਿਵੇਂ ਆਪਾਂ ਜਪਜੀ ਸਾਹਿਬ ਦਾ ਮੰਨ ਲਓ ਪਾਠ ਕਰਦੇ ਹਾਂ ਤਾਂ ਵਿੱਚੋਂ ਇਹੋ ਜਿਹੇ ਕੁਛ ਵਰਡਿੰਗ, ਇਹੋ ਜਿਹੇ ਸ਼ਬਦ ਹੋਣਗੇ ਜਿਹੜੇ ਵਾਹਿਗੁਰੂ ਜੀ ਆਪਾਂ ਜਿਵੇਂ ਸੁਣਾਂਗੇ, ਨਾਲ ਦੀ ਨਾਲ ਆਪਾਂ ਨੂੰ ਵਿਚਾਰ ਉਹਦੇ ਆਪਣਾ ਅਰਥ ਸਪਸ਼ਟ ਹੋ ਜਾਣਗੇ। ਪਰ ਵਾਹਿਗੁਰੂ ਜੀ, ਆਪਾਂ ਇੱਥੇ ਇਹ ਵਹਿਮ ਭਰਮ ਨਹੀਂ ਕਰਨਾ ਗਾ ਕਿ ਆਪਣੀ ਜਿਹੜੀ ਹਾਜ਼ਰੀ ਪ੍ਰਵਾਨ ਨਹੀਂ ਹੋ ਰਹੀ ਗੀ। ਹਾਜ਼ਰੀ ਆਪਣੀ ਵਾਹਿਗੁਰੂ ਜੀ ਲੱਗ ਜਾਂਦੀ ਹੈ, ਪ੍ਰਵਾਨ ਹੁੰਦੀ ਉੱਥੇ ਜ਼ਰੂਰ, ਠੀਕ ਹੈ। ਕਿਉਂਕਿ ਆਪਾਂ ਗੁਰੂ ਮਹਾਰਾਜ ਦੀ ਯਾਦ ਵਿੱਚ ਜੇਕਰ ਚੌਂਕੜਾ ਲਾ ਕੇ ਬੈਠੇ ਆ ਨਾ, ਤਾਂ ਵਾਹਿਗੁਰੂ ਜੀ ਇਹਦੀ ਹਾਜ਼ਰੀ ਆਪਣੀ ਲੱਗਦੀ ਹੈ ਜ਼ਰੂਰ ਉੱਥੇ ਹਜ਼ੂਰੀ ਦੇ ਵਿੱਚ, ਗੁਰੂ ਦੀ ਹਜ਼ੂਰੀ ਦੇ ਵਿੱਚ। ਤੇ ਪਰ ਬਸ ਤੁਹਾਨੂੰ ਦੋ ਗੱਲਾਂ ਦੱਸਦੇ ਹਾਂ ਵੀ ਉਹਦਾ ਫਲ ਆਪਾਂ ਨੂੰ ਥੋੜ੍ਹਾ ਜ਼ਿਆਦਾ ਮਿਲਦਾ, ਇਹਦਾ ਫਲ ਥੋੜ੍ਹਾ ਵਾਹਿਗੁਰੂ ਜੀ ਆਪਾਂ ਨੂੰ ਘੱਟ ਮਿਲਦਾ ਹੈਗਾ। ਪਰ ਜਿਵੇਂ ਜਿਵੇਂ ਆਪਾਂ ਗੁਰਬਾਣੀ ਦੇ ਨਾਲ ਵਿਚਰਦੇ ਜਾਂਦੇ ਹਾਂ, ਗੁਰਬਾਣੀ ਜਿਵੇਂ ਜਿਵੇਂ ਵਾਹਿਗੁਰੂ ਜੀ ਆਪਾਂ ਪੜ੍ਹਦੇ ਜਾਂਦੇ ਹਾਂ ਨਾ, ਉਵੇਂ ਉਵੇਂ ਆਪਣੀ ਉਹ ਅਵਸਥਾ ਵੀ ਬਣ ਜਾਂਦੀ। ਤੇ ਗੁਰੂ ਮਹਾਰਾਜ ਅੱਗੇ ਵਾਹਿਗੁਰੂ ਜੀ ਅਰਦਾਸ ਕਰਿਆ ਕਰੋ ਕਿ ਸੱਚੇ ਪਾਤਸ਼ਾਹ ਵਾਹਿਗੁਰੂ, ਮੇਰੀ ਉਹ ਅਵਸਥਾ ਬਣਾ ਜਿਸ ਦਿਨ ਮੈਂ ਤੇਰੇ ਇੰਨੇ ਪਿਆਰ ਵਿੱਚ ਲੀਨ ਹੋਵਾਂ, ਮੈਂ ਭਿੱਜਿਆ ਪਿਆ ਹੋਵਾਂ, ਮੇਰੀ ਰੂਹ ਪੂਰੀ ਭਿੱਜੀ ਪਈ ਹੋਵੇ, ਠੀਕ ਹੈ। ਜਦੋਂ ਤੱਕ ਇਹ ਅਵਸਥਾ ਨਹੀਂ ਆਉਂਦੀ, ਓਨੇ ਤੱਕ ਵਾਹਿਗੁਰੂ ਆਪਾਂ ਮਨ ਤੋਂ ਜਿਹੜਾ ਗੁਰਬਾਣੀ ਨਹੀਂ ਪੜ੍ਹ ਸਕਦੇ ਗੇ, ਠੀਕ ਹੈ। ਤੇ ਆਪਾਂ ਕੋਸ਼ਿਸ਼ ਕਰਨੀ। ਹੁਣ ਮੰਨ ਲਓ ਕਈ ਸੰਗਤਾਂ ਦੇ ਸਵਾਲ ਹੁੰਦੇ ਆ ਕਿ ਸਾਡੇ ਮਨ ਨਹੀਂ ਲੱਗਦਾ ਗਾ, ਅਸੀਂ ਗੁਰਬਾਣੀ ਪੜ੍ਹਦੇ ਹਾਂ, ਸਾਡਾ ਦਿਮਾਗ ਕੁਛ ਹੋਰ ਸੋਚੀ ਜਾਂਦਾ ਗਾ। ਕਈ ਵਾਰੀ ਵਾਹਿਗੁਰੂ ਜੀ ਇਸ ਤਰ੍ਹਾਂ ਹੁੰਦਾ ਕਿ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਇੰਨੇ ਬੁਰੇ ਖਿਆਲ ਆਉਂਦੇ ਆ ਜਿਹੜੇ ਆਮ ਆਪਾਂ ਤੁਰੇ ਫਿਰਦਿਆਂ ਨੂੰ ਉਹੋ ਜਿਹੇ ਨਹੀਂ ਆਉਂਦੇ। ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਨਾ, ਉਦੋਂ ਇੰਨੇ ਬੁਰੇ ਖਿਆਲ ਆਉਂਦੇ ਆ। ਤਾਂ ਵਾਹਿਗੁਰੂ ਜੀ ਤੁਸੀਂ ਇਹ ਚੀਜ਼ਾਂ ਤੋਂ ਪਰੇਸ਼ਾਨ ਨਹੀਂ ਹੋਣਾ, ਕਿਉਂਕਿ ਇਹ ਚੀਜ਼ਾਂ ਵਾਹਿਗੁਰੂ ਜੀ ਆਪਣੇ ਨਾਲ ਹੁੰਦੀਆਂ ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਗੁਰਬਾਣੀ ਪੜ੍ਹਨ ਲੱਗਦੇ ਹਾਂ, ਜ਼ਰੂਰ ਹੁੰਦੀਆਂ ਨੇ। ਤੇ ਵਾਹਿਗੁਰੂ ਜੀ ਇਹਨਾਂ ਚੀਜ਼ਾਂ ਨੂੰ ਆਪਾਂ ਪੋਜ਼ੀਟਿਵ ਪਾਸੇ ਲੈ ਕੇ ਜਾਣਾ ਗਾ। ਮਨ ਇੱਕ ਹੈ ਫੁਰਨੇ ਕਰਨ ਵਾਲਾ ਕੰਮ ਹੈ ਮਨ ਦਾ, ਠੀਕ ਹੈ। ਤੇ ਮਨ ਨੇ ਫੁਰਨੇ ਕਰਨੇ, ਆਪਾਂ ਆਪਣਾ ਕੰਮ ਕਰੀ ਜਾਣਾ ਵਾਹਿਗੁਰੂ ਜੀ, ਮਨ ਨੇ ਫੁਰਨੇ ਕਿੰਨਾ ਕੁ ਚਿਰ ਫੁਰਨੇ ਕਰੂਗਾ? ਹੌਲੀ ਹੌਲੀ ਵਾਹਿਗੁਰੂ ਜੀ ਮਨ ਨੇ ਆਪਣੇ ਕੰਟਰੋਲ ਦੇ ਵਿੱਚ ਹੋ ਜਾਣਾ ਤੇ ਇਹਨੇ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋ ਜਾਣਾ, ਠੀਕ ਹੈ। ਤੇ ਇਹ ਸੀ ਵਾਹਿਗੁਰੂ ਜੀ ਅੱਜ ਦੀ ਵੀਡੀਓ। ਤੁਹਾਨੂੰ ਜੇਕਰ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।